ਪੰਜਾਬ ਸਰਕਾਰ ਨੂੰ ਮੋਟਾ ਜੁਰਮਾਨਾ ਲੱਗਿਆ ਹੈ। ਜੁਰਮਾਨਾ ਵੀ ਥੋੜਾ ਬਹੁਤਾ ਨਹੀਂ, ਇਹ ਜੁਰਮਾਨਾ ਜਿਹੜਾ ਕਰੋੜਾਂ ਦੇ ਵਿੱਚ ਲੱਗਿਆ ਹੈ। ਦੱਸ ਦਈਏ ਕਿ ਐਨਜੀਟੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਹਜ਼ਾਰ ਵੀਹ ਕਰੋੜ ਰੁਪਏ ਦਾ ਮੋਟਾ ਜੁਰਮਾਨਾ ਲਗਾਇਆ ਤੇ ਨਾਲ ਹੀ ਨਾਲ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ ਕਿ ਆਖਰ ਤੁਹਾਡੇ ਖਿਲਾਫ ਕਾਰਵਾਈ ਕਿਉਂ ਨਾ ਕੀਤੀ ਜਾਵੇ। ਇਹ ਜੁਰਮਾਨਾ ਐਨਜੀਟੀ ਦੇ ਵੱਲੋਂ ਲਗਾਇਆ ਗਿਆ। ਸੋ ਇਹ ਲੁਧਿਆਣਾ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਨੇ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦੀ ਲਿਫਟਿੰਗ ਨਾ ਕਰਨ ਕਰਕੇ ਇਹ ਜਿਹੜਾ ਜੁਰਮਾਨਾ ਹੈ ਪੰਜਾਬ ਸਰਕਾਰ ਨੂੰ ਲਗਾਇਆ। ਸੋ ਦੱਸ ਦਈਏ ਕਿ ਇੱਕ ਮਹੀਨੇ ਦਾ ਨੋਟਿਸ ਹੈ ਜਿਹੜਾ ਉਹ ਵੀ ਐਨਜੀਟੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਭੇਜਿਆ ਗਿਆ। ਦੱਸ ਦਈਏ ਕਿ ਲੁਧਿਆਣਾ ਦੇ ਨਾਲ ਨਾਲ ਜਲੰਧਰ ਅਤੇ ਕਪੂਰਥਲਾ ਦੇ ਵਿੱਚ ਵੱਡੇ ਕੂੜੇ ਦੇ ਢੇਰ ਨੇ, ਜਿਨ੍ਹਾਂ ਦੀ ਕਿ ਪਿਛਲੇ ਛੇ ਮਹੀਨਿਆਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਲਿਫਟਿੰਗ ਨਹੀਂ ਕਰਾਈ ਗਈ। ਸੋ ਇਸ ਲਿਫਟਿੰਗ ਦੇ ਨਾ ਹੋਣ ਦੇ ਕਾਰਨ ਐਨਜੀਟੀ ਦੇ ਵੱਲੋਂ ਸਖਤ ਰੁਖ ਅਪਣਾਉਂਦੇ ਹੋਏ ਪੰਜਾਬ ਸਰਕਾਰ ਨੂੰ ਇਹ ਮੋਟਾ ਜੁਰਮਾਨਾ ਜਿਹੜਾ ਲਗਾ ਦਿੱਤਾ ਗਿਆ। ਦੱਸ ਦਈਏ ਕਿ ਜੁਰਮਾਨਾ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਨੂੰ ਜੁਰਮਾਨਾ ਲਗਾਇਆ ਗਿਆ ਸੀ ਅਤੇ ਉਹ ਜੁਰਮਾਨਾ ਪੰਜਾਬ ਸਰਕਾਰ ਦੇ ਵੱਲੋਂ ਭਰਿਆ ਵੀ ਗਿਆ ਸੀ। ਸੋ ਦੱਸ ਦਈਏ ਕਿ ਉਸ ਸਮੇਂ ਐਨਜੀਟੀ ਨੇ ਥੋੜਾ ਜਿਹਾ ਰੁੱਖ ਨਰਮ ਰੱਖਦੇ ਹੋਏ ਪੰਜਾਬ ਸਰਕਾਰ ਨੂੰ ਦੋ ਸੌ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਸੀ, ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਭਰ ਦਿੱਤਾ ਗਿਆ ਸੀ। ਲੇਕਿਨ ਹੁਣ ਮੋਟਾ ਜੁਰਮਾਨਾ ਅਤੇ ਸਖਤ ਰੁੱਖ ਅਪਣਾਉਂਦੇ ਹੋਏ ਜੁਰਮਾਨੇ ਦੇ ਨਾਲ ਨਾਲ ਇੱਕ ਜਿਹੜਾ ਨੋਟਿਸ ਹੈ ਉਹ ਵੀ ਐਨਜੀਟੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਜਾਰੀ ਕਰਕੇ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਸੰਦਰਭ ਦੇ ਵਿੱਚ ਆਪਣਾ ਜਵਾਬ ਦੇਣ ਦੀ ਗੱਲ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਦੱਸ ਦਈਏ ਕਿ ਜਲੰਧਰ, ਲੁਧਿਆਣਾ, ਕਪੂਰਥਲਾ 'ਚ ਛੇ ਮਹੀਨਿਆਂ ਤੋਂ ਇਹਨਾਂ ਕੂੜੇ ਦੇ ਢੇਰਾਂ ਦੀ ਲਿਫਟ ਨਹੀਂ ਹੋਈ, ਲਿਫਟਿੰਗ ਨਹੀਂ ਹੋਈ, ਜਿਸ ਕਾਰਨ ਇਹ ਜੁਰਮਾਨਾ ਲੱਗਿਆ ਹੈ। ਦੱਸ ਦਈਏ ਵਾਟਰ ਐਕਟ ਛੱਬੀ ਦੇ ਤਹਿਤ ਇਹ ਜੁਰਮਾਨਾ ਲਗਾਇਆ ਗਿਆ ਤੇ ਨਾਲ ਹੀ ਨਾਲ ਨੋਟਿਸ ਵੀ ਜਾਰੀ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਦੋ ਸੌ ਕਰੋੜ ਰੁਪਏ ਦਾ ਜੁਰਮਾਨਾ ਜਿਹੜਾ ਪੰਜਾਬ ਸਰਕਾਰ ਨੂੰ ਲਗਾਇਆ ਗਿਆ ਸੀ, ਜਿਹੜਾ ਕਿ ਬੜੀ ਮੁਸ਼ਕਲ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਭਰਿਆ ਗਿਆ ਸੀ। ਸੋ ਇਹ ਕੂੜੇ ਦੇ ਵੱਡੇ ਵੱਡੇ ਢੇਰ ਨੇ। ਸੋ ਜੋ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ, ਉਸ ਸੰਦਰਭ ਦੇ ਵਿੱਚ ਛੇ ਮਹੀਨਿਆਂ ਤੋਂ ਇਹਨਾਂ ਕੂੜੇ ਦੇ ਢੇਰਾਂ ਦੀ ਲਿਫਟਿੰਗ ਹੈ ਜਿਹੜੀ ਉਹ ਨਹੀਂ ਹੋਈ। ਲੁਧਿਆਣਾ ਦੇ ਵਿੱਚ ਵੱਡੇ ਕੂੜੇ ਦੇ ਢੇਰ ਨੇ, ਜਲੰਧਰ ਦੇ ਵਿੱਚ ਵੱਡੇ ਕੂੜੇ ਦੇ ਢੇਰ ਨੇ ਅਤੇ ਕਪੂਰਥਲਾ ਦੇ ਵਿੱਚ ਵੀ ਕੂੜੇ ਦੇ ਢੇਰ ਲੱਗੇ ਹੋਏ ਨੇ। ਇਹ ਕੂੜਿਆਂ ਦੀ ਲਿਫਟਿੰਗ ਨਾ ਹੋਣ ਕਾਰਨ ਪੰਜਾਬ ਸਰਕਾਰ ਹੁਣ ਮੁਸ਼ਕਲ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ। ਭਾਵੇਂ ਕਿ ਮਾਨ ਸਰਕਾਰ ਲਗਾਤਾਰ ਹਰ ਇੱਕ ਮਾਮਲੇ ਦੇ ਵਿੱਚ ਕੰਮ ਕਰਨ ਦੀ ਗੱਲ ਕਰ ਰਹੀ ਹੈ, ਲੋਕਾਂ ਦੀ ਸਰਕਾਰ ਦੀ ਗੱਲ ਕਰ ਰਹੀ ਹੈ ਤੇ ਲੋਕਾਂ ਦੇ ਕੰਮ ਬੜੀ ਆਸਾਨੀ ਦੇ ਨਾਲ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਹੁਣ ਸ਼ਹਿਰਾਂ ਦੇ ਵਿੱਚੋਂ ਕੂੜਾ ਲਿਜਾ ਕੇ ਬਾਹਰ ਢੇਰ ਲਗਾ ਦਿੱਤੇ ਜਾਂਦੇ ਨੇ, ਲੇਕਿਨ ਇਹਨਾਂ ਢੇਰਾਂ ਦੀ ਲਿਫਟਿੰਗ ਨਾ ਹੋਣ ਕਾਰਨ ਹੁਣ ਐਨਜੀਟੀ ਯਾਨੀ ਕਿ national green tribunal ਦੇ ਵੱਲੋਂ ਸਖਤ ਐਕਸ਼ਨ ਪੰਜਾਬ ਸਰਕਾਰ ਦੇ ਖਿਲਾਫ ਲੈਂਦੇ ਹੋਏ ਕਰੋੜਾਂ ਰੁਪਏ ਦਾ ਜੁਰਮਾਨਾ ਜਿਹੜਾ ਪੰਜਾਬ ਸਰਕਾਰ ਨੂੰ ਲਗਾ ਦਿੱਤਾ ਹੈ। ਦੱਸ ਦਈਏ ਕਿ ਇੱਕ ਹਜ਼ਾਰ ਵੀਹ ਕਰੋੜ ਰੁਪਏ ਦਾ ਮੋਟਾ ਜੁਰਮਾਨਾ ਜਿਹੜਾ ਪੰਜਾਬ ਸਰਕਾਰ ਨੂੰ ਨੈਸ਼ਨਲ ਟ੍ਰਿਬਿਊਨਲ ਯਾਨੀ ਕਿ national green tribunal N G T ਦੇ ਵੱਲੋਂ ਲਗਾਇਆ ਗਿਆ ਹੈ। ਸੋ ਇਹ ਪਹਿਲਾ ਮੌਕਾ ਨਹੀਂ, ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਪਹਿਲਾ ਮੌਕਾ ਨਹੀਂ ਜਦੋਂ ਪੰਜਾਬ ਸਰਕਾਰ ਇਸ ਤਰੀਕੇ ਦੇ ਕਾਰਵਾਈਆਂ ਦੇ ਕਾਰਨ ਜੁਰਮਾਨਾ ਭਰ ਚੁੱਕੀ ਹੋਵੇ। ਪਹਿਲਾਂ ਵੀ ਦੋ ਸੌ ਕਰੋੜ ਰੁਪਏ ਦਾ ਜੁਰਮਾਨਾ ਜਿਹੜਾ ਇੱਕ ਵਾਰ ਐਨਜੀਟੀ ਵੱਲੋਂ ਪੰਜਾਬ ਸਰਕਾਰ ਨੂੰ ਲਗਾਇਆ ਗਿਆ ਸੀ, ਲੇਕਿਨ ਉਦੋਂ ਟ੍ਰਿਬਿਊਨਲ ਦਾ ਰੁਖ ਥੋੜਾ ਨਰਮ ਸੀ। ਇਸ ਵਾਰ ਸਖਤ ਰੁਖ ਦੇ ਨਾਲ ਜਿੱਥੇ ਮੋਟਾ ਜੁਰਮਾਨਾ ਪੰਜਾਬ ਸਰਕਾਰ ਨੂੰ ਲਗਾਇਆ ਗਿਆ ਤੇ ਨਾਲ ਹੀ ਨਾਲ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ। ਵਾਟਰ ਐਕਟ ਛੇ ਦੇ ਤਹਿਤ ਇਹ ਨੋਟਿਸ ਜਾਰੀ ਕੀਤਾ ਗਿਆ ਤੇ ਪੁੱਛਿਆ ਗਿਆ ਕਿ ਆਖਰ ਪੰਜਾਬ ਸਰਕਾਰ ਨੂੰ ਇਹ ਜੁਰਮਾਨਾ ਕਿਉਂ ਨਾ ਲਗਾਇਆ ਜਾਵੇ। ਜੁਰਮਾਨਾ ਲਗਾਉਣ ਦੇ ਨਾਲ ਨਾਲ ਕਾਰਨ ਵੀ ਪੁੱਛੇ ਗਏ ਨੇ ਕਿ ਜੁਰਮਾਨਾ ਕਿਉਂ ਨਾ ਲਗਾਇਆ ਜਾਵੇ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਵਾਬ ਮੰਗਿਆ। ਦੱਸ ਦਈਏ ਕਿ ਛੇ ਮਹੀਨਿਆਂ ਤੋਂ ਲੁਧਿਆਣਾ, ਜਲੰਧਰ ਅਤੇ ਕਪੂਰਥਲਾ ਦੇ ਵਿੱਚ ਇਹਨਾਂ ਕੂੜੇ ਦੇ ਢੇਰਾਂ ਦੀ ਲਿਫਟਿੰਗ ਨਾ ਹੋਣ ਕਾਰਨ ਨਾਰਾਜ਼ ਐਨਜੀਟੀ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਵੱਡਾ ਐਕਸ਼ਨ ਲੈਂਦੇ ਹੋਏ ਮੋਟਾ ਜੁਰਮਾਨਾ ਪੰਜਾਬ ਸਰਕਾਰ ਨੂੰ ਲਗਾਇਆ ਗਿਆ। ਕੀ ਪੰਜਾਬ ਸਰਕਾਰ ਨੂੰ ਇਹ ਜੁਰਮਾਨਾ ਭਰਨਾ ਪਵੇਗਾ ਜਾਂ ਫਿਰ ਆਪਣੇ ਜੋ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਕਾਰਨ ਦੱਸਣਗੇ ਕਿ ਜਿਸ ਕਾਰਨ ਜੁਰਮਾਨਾ ਘੱਟ ਕੀਤਾ ਜਾ ਸਕੇ ਜਾਂ ਫਿਰ ਜੁਰਮਾਨੇ ਤੋਂ ਬਚਿਆ ਜਾ ਸਕੇ? ਕਿਸ ਤਰ੍ਹਾਂ ਦੇ ਬਣਨਗੇ ਹਾਲਾਤ ਇੱਕ ਮਹੀਨੇ ਤੋਂ ਬਾਅਦ, ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।